ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਸਾਰੇ ਠੀਕ ਠਾਕ ਹੋਵੋਗੇ। ਦੇਖੋ ਸਾਡੇ ਸਵੇਰ ਸਵੇਰ ਦਾ ਵਿਊ, ਨਾਲ ਨਾਲ ਧੁੱਪ, ਨਾਲ ਨਾਲ ਇੰਨੇ ਬੱਦਲ ਤੇ ਹਵਾ ਇੰਨੀ ਠੰਡੀ ਚੱਲਦੀ ਪਈ ਆ। ਬਹੁਤ ਜ਼ਿਆਦਾ ਸੋਹਣਾ ਮੌਸਮ ਹੈ, ਬਹੁਤ ਜ਼ਿਆਦਾ ਸੋਹਣਾ ਮੌਸਮ ਆ। ਦੇਖੋ ਤੁਸੀਂ ਵੀ। ਤੇ ਇੱਧਰ ਆਪਣੀ ਜਿਹੜੀ ਗਲੋ ਦੀ ਵੇਲ ਆ, ਬਹੁਤ ਉੱਚੀ ਚੱਲ ਗਈ, ਤਾਂ ਹੀ ਤਾਂ ਪੈਪ ਤੇ ਚੜ੍ਹੀ ਜਾਂਦੀ ਆ। ਆਹ ਹੈਗਾ ਆਪਣਾ ਮਰੂਏ ਦਾ ਬੂਟਾ ਤੇ ਆਹ ਹੈਗਾ ਆਪਣਾ ਕੜੀ ਪੱਤਾ। ਤੇ ਵੇਲ ਦੇਖੋ ਤੁਸੀਂ, ਤੁਸੀਂ ਦੇਖ ਸਕਦੇ ਹੋ ਵੇਲ ਕਿੰਨੀ ਤਾਂ ਤਾਂ ਪਾਈਪ ਤੇ ਚੜ੍ਹੀ ਜਾਂਦੀ ਹੈ, ਗਲੋ ਦੀ ਵੇਲ ਆ। ਤੇ ਇੱਧਰ ਹੈਗੀ ਆਪਣੀ ਅਜਵੈਣ, ਅਜਵੈਣ। ਤੇ ਇੱਧਰ ਆਪਾਂ ਪਾ ਕੇ ਰੱਖਿਆ ਹੋਇਆ ਅਚਾਰ ਧੁੱਪੇ, ਧੁੱਪ ਚੜ੍ਹਦੀ ਧੁੱਪ ਆਉਂਦੀ ਹੈ ਇੱਥੇ। ਤੇ ਜਿਹੜਾ ਸੀਗਾ ਨਾ ਅਸ਼ਵਗੰਧਾ ਦਾ, ਇਹ ਮੈਨੂੰ ਲੱਗਦਾ ਸੁੱਕਦਾ ਜਾ ਰਿਹਾ, ਸੁੱਕ ਗਿਆ ਹੈ। ਹਾਂਜੀ, ਤੇ ਦੇਖੋ ਤੁਸੀਂ ਬਾਹਰ ਦਾ ਵਿਊ, ਬੱਦਲ ਦੇਖੋ ਕਿੰਨੇ, ਬਹੁਤ ਠੰਡਾ ਮੌਸਮ ਆ। ਕਹਿ ਰਹੇ ਕਿ ਅੱਜ ਇੱਕ ਨੰਬਰ ਤੂਫਾਨ ਰਹੂਗਾ। ਸੁਬਾਹ ਸੁਬਾਹ ਧੁੱਪ ਹੈਗੀ ਆ, ਪਰ ਜਿੰਨੀ ਅੱਗੇ ਕਰੜੀ ਧੁੱਪ ਹੁੰਦੀ ਐ, ਐਵੇਂ ਨਹੀਂ ਗੀ। ਲੋਕੀ ਆਏ ਹੋਏ ਆ ਸੈਰ ਕਰਨ ਵਾਸਤੇ ਸਵੇਰੇ ਸਵੇਰੇ, ਸੈਰ ਕਰਦੇ ਪਏ ਸਾਰੇ। ਸਾਡੇ ਲੋਕਾਂ ਨੂੰ ਤਾਂ ਸੁਬਾਹ ਉੱਠਣ ਸਾਰ ਕੰਮ ਦਿਸਣ ਲੱਗ ਜਾਂਦੇ। ਇਹ ਲੋਕ ਆਪਦਾ ਪੂਰਾ ਫਨ ਕਰਦੇ, ਪੂਰਾ ਵਧੀਆ ਆਪਦੀ ਜ਼ਿੰਦਗੀ ਜਿਉਂਦੇ। ਸਵੇਰੇ ਸਵੇਰੇ ਐਕਸਰਸਾਈਜ਼ ਜਿੰਨੇ ਵੀ ਆ, ਸਭ ਨੇ ਕਰਨੀ ਆ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਸਾਰੇ ਠੀਕ ਠਾਕ ਹੋਵੋਗੇ। ਦੇਖੋ, ਸਾਡੇ ਸਵੇਰ ਸਵੇਰ ਦਾ ਟਾਈਮ ਆ ਤੇ ਬਾਰਿਸ਼ ਇੰਨੀ ਜ਼ਿਆਦਾ, ਇੰਨਾ ਜ਼ਿਆਦਾ ਮੀਂਹ ਆ, ਕੁਛ ਨਹੀਂ ਦਿਸ ਰਿਹਾ ਸਾਹਮਣੇ, ਤੇ ਹੋ ਸਕਦਾ ਵਿੱਚ ਆਵਾਜ਼ ਵੀ ਆਉਂਦੀ ਹੋਵੇ ਮੀਂਹ ਦੀ। ਸਾਹਮਣੇ ਵੇਲੋ ਕਿੰਨਾ ਸਾਫ਼ ਸਾਫ਼ ਅੱਗੇ ਹੁੰਦਾ, ਤੇ ਸਾਹਮਣੇ ਬਿਲਡਿੰਗਾਂ ਵੀ ਨਹੀਂ ਦਿਸ ਰਹੀਆਂ। ਇੰਨਾ ਜ਼ਿਆਦਾ ਮੀਂਹ ਆ, ਰਾਤ ਦਾ ਹੀ ਪਈ ਜਾਂਦਾ। ਤੇ ਇੱਧਰ ਆਪਣੀ ਅਜਵਾਇਣ ਵੇਖੋ ਕਿੰਨੀ ਜ਼ਿਆਦਾ ਸੋਹਣੀ, ਅੱਗੇ ਇਹਨਾਂ ਨੂੰ ਮੀਂਹ ਦਾ ਪਾਣੀ ਲੱਗੀ ਜਾਂਦਾ, ਉੱਪਰੋਂ ਪੈਂਦਾ। ਬਹੁਤ ਜ਼ਿਆਦਾ ਮੀਂਹ ਆ, ਕੁਛ ਨਹੀਂ ਦਿਸ ਰਿਹਾ। ਦੇਖੋ, ਕੁਛ ਨਹੀਂ ਬਾਹਰ ਦਿਸ ਰਿਹਾ, ਧੁੰਦਲਾ ਧੁੰਦਲਾ ਦਿਸਦਾ ਜਿਵੇਂ ਧੁੰਦ ਪਈ ਹੁੰਦੀ ਸਿਆਲਾਂ ਦੇ ਵਿੱਚ।